ਇਹ ਤਸਵੀਰਾਂ ਮੋਹਾਲੀ ਦੇ ਫੇਸ ਨੌਂ ਦੀਆਂ ਨੇ, ਜਿੱਥੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਉਸ ਵੇਲੇ ਹੰਗਾਮਾ ਹੁੰਦਾ ਨਜ਼ਰ ਆਇਆ ਜਦੋਂ ਜੰਮੂ ਕਸ਼ਮੀਰ ਤੋਂ ਆਏ ਇੱਕ ਮਰੀਜ਼ ਦੀ ਡਾਕਟਰਾਂ ਵੱਲੋਂ ਕਿਡਨੀ ਕੱਢ ਦਿੱਤੀ ਗਈ। ਇਸ ਬਾਬਤ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਰੋਹਿੰਦਰ ਸਿੰਘ ਨੇ ਪੀੜਤ ਪਰਿਵਾਰ ਨੇ ਦੱਸਿਆ ਕਿ ਉਹਨਾਂ ਦੇ ਮਰੀਜ਼ ਦੀ ਕਿਡਨੀ ਟਰਾਂਸਪਲਾਂਟ ਕੀਤੀ ਗਈ ਸੀ, ਪਰ ਨਵੀਂ ਕਿਡਨੀ ਵੀ ਖਰਾਬ ਹੋਣ ਕਾਰਨ ਡਾਕਟਰਾਂ ਨੇ ਬਿਨਾਂ ਪਰਿਵਾਰ ਨੂੰ ਦੱਸੇ ਉਸ ਦੀ ਕਿਡਨੀ ਕੱਢ ਦਿੱਤੀ ਗਈ। ਕਥਿਤ ਤੌਰ ਤੇ ਪੀੜਤ ਪਰਿਵਾਰ ਵੱਲੋਂ ਨਿੱਜੀ ਹਸਪਤਾਲ ਦੇ ਡਾਕਟਰ ਉੱਤੇ ਗੰਭੀਰ ਇਲਜ਼ਾਮ ਲਗਾਉਂਦੇ ਹੋਏ ਅੱਗੇ ਜੋ ਦੱਸਿਆ, ਉਹ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ।
ਮੇਰਾ ਨਾਮ ਮਨਜੀਤ ਕੌਰ।
ਮਨਜੀਤ ਕੌਰ, ਕਿੱਥੋਂ ਆਏ ਹੋ ਤੁਸੀਂ?
ਅਸੀਂ ਜੰਮੂ ਤੋਂ ਆਏ ਹਾਂ।
ਠੀਕ ਹੈ, ਕੀ ਗੱਲਬਾਤ ਹੋਈ ਹੈ ਜੀ ਇੱਥੇ?
ਗੱਲਬਾਤ ਸਰ ਇਹ ਹੋਈ ਹੈ ਕਿ ਅਸੀਂ ਡਾਕਟਰ ਰੰਜਨ ਨੂੰ ਦੱਸਦੇ ਸਾਂ, ਦਿਖਾਉਂਦੇ ਸਾਂ, ਠੀਕ ਹੈ, ਤੇ ਡਾਕਟਰ ਰੰਜਨ ਨੇ ਕਿਹਾ ਸੀ ਕਿ ਕਿਡਨੀ ਟਰਾਂਸਪਲਾਂਟ ਹੋਏਗੀ।
ਹੂੰ ਹੂੰ ਤੁਹਾਡਾ ਕਿਹੜਾ ਪੇਸ਼ੈਂਟ ਆ ਉਰੇ ਦਾਖਲ ਹੈ?
ਮੇਰਾ ਮੇਰਾ ਸਿਸਟਰ ਹੈ ਮੇਰੀ ਰਣਜੀਤ ਕੌਰ।
ਤੁਹਾਡੀ ਸਿਸਟਰ ਰਣਜੀਤ ਕੌਰ ਜੀ।
ਹਾਂਜੀ ਹਾਂਜੀ। ਤੇ ਉਹ ਸਾਡੀ ਆਪਣੀ ਕਿਡਨੀ ਤੇ ਨਹੀਂ ਮਿਲੀ ਉਸ ਨਾਲ, ਇੱਕ ਸਵੈਬ ਕੇਸ ਸੀ, ਉਸ ਦੀ ਕਰਕੇ ਅਸੀਂ ਇੱਥੇ ਆਏ ਸਾਂ।
ਹੂੰ ਜੀ। ਹੂੰ
ਇੱਥੇ ਆਏ ਦੇ ਵੀ ਸਾਨੂੰ ਮਹੀਨਾ ਹੋ ਗਿਆ ਸੀ ਤੇ ਅਸ- ਉਹ ਇਸ ਦੀ ਹਾਲਤ ਜੰਮੂ ਜ਼ਿਆਦਾ ਖਰਾਬ ਹੋ ਗਈ।
ਹੂੰ
ਅਸੀਂ ਆਪਣੇ ਨਾਰਾਇਣਾ ਹਸਪੀਟਲ ਲੈ ਗਏ ਹਾਂ।
ਹੂੰ
ਨਾਰਾਇਣਾ ਵਾਲਿਆਂ ਨੇ ਸਾਨੂੰ ਕਿਹਾ ਕਿ ਤੁਸੀਂ ਹਸਪੀਟਲ ਤੋਂ ਬਾਹਰ ਨਹੀਂ ਜਾਓ, ਇਸ ਦਾ ਡਾਇਲਿਸਿਸ ਹੁਣੇ ਹੋਏਗਾ।
ਹੂੰ
ਤੇ ਲੇਕਿਨ ਇਹ ਜਿਹੜੀ ਪੇਸ਼ੈਂਟ ਹੈ, ਇਹ ਨਹੀਂ ਸੀ ਮੰਨ ਰਹੀ।
ਜੀ।
ਇਹ ਕਹਿ ਰਹੀ ਸੀ ਕਿ ਮੈਂ ਜਿਸ ਡਾਕਟਰ ਕੋਲ ਸਰਜਰੀ ਕਰਾਣੀ ਹੈ, ਮੈਂ ਉੱਥੇ ਹੀ ਜਾ ਕੇ ਡਾਇਲਿਸਿਸ ਕਰਾਂਗੀ।
ਹੂੰ
ਇੱਥੇ ਅਸੀਂ ਆਏ ਹਾਂ ਸਰ ਕੋਲ ਕਿ ਸਰ, ਇਸ ਤਰ੍ਹਾਂ ਇਸ ਦਾ ਕ੍ਰੀਟਨਾਈਨ ਅੱਠ ਪੁੱਜ ਗਿਆ ਹੈ।
ਹੂੰ
ਕਹਿੰਦੇ ਕੋਈ ਗੱਲ ਨਹੀਂ, ਪੇਸ਼ੈਂਟ ਨੂੰ ਪੁੱਛਣਾ, ਆਪ ਠੀਕ ਹੋ? ਨ- ਅ, बस ठीक है, जाओ जी। रोज उसके ए बी जी टेस्ट करने, रोज टेस्ट करने, तो करते करते सर उसका क्रिएटिनाइन पहुंच गया छः, ओ सॉरी, सोलह, साढ़े सोलह। मैंने कहा सर, अब साढ़े सोलह हो गया, इसको स्वेलिंग भी हो रही है, पानी चेस्ट में भी हो गया। तो सर कहने लगे "रु- कोई बात नहीं, रुक जाओ, आप जाओ, आप आ जाना। बस ऐसे ही करते रहे। करते करते बाद में इन्होंने क्या किया कि हमें बुलाया, तो नया साल था, दो दिन के बाद इन्होंने घर जाना था नया साल मनाने के लिए, तो फिर बोल दिया इनको कि चलो जी, डायलिसिस शुरू कर दो। चौदह दिन में इन्होंने तेरह डायलिसिस किए, जो कि इधर डॉक्टर के एल गुप्ता एक, वो भी किडनी के ही हैं, उन्होंने हमें बोला कि आप इतने डायलिसिस नहीं कराओ, पेशेंट बहुत वीक है, तो नहीं कराओ इतने डायलिसिस। इन्होंने कहा नहीं जी, डायलिसिस होगा। उसके बाद इसके चेस्ट में पानी हो गया। अब लास्ट इसका क्रिएटिनाइन पहुंचाया इन्होंने साढ़े छः क्रिएटिनाइन, और चेस्ट में पानी था, अभी भी था पानी। वो डॉक्टर कह रहे थे नहीं करो। इस डॉक्टर ने अपना केस दूसरा भी कहीं चले जाएगा ये, क्योंकि स्वैब केस था, चार केस होने थे, तो इसने रोक लिया कि नहीं रुको, आपकी सर्जरी करनी है। तो हमारी इसकी सर्जरी कर दी। रात को सर्जरी हुई, कुछ नहीं बताया, अंदर रख दिया पेशेंट जी, कोई नहीं जाएगा, कोई नहीं देखेगा। सुबह इन्होंने बोला कि बायोप्सी करनी है इसकी, तो बायोप्सी करके देखते हैं कि किडनी काम नहीं कर रही। तो मैंने कहा सर, आप तो कह रहे थे कि चार दिन के बाद पता चलेगा किडनी रिस्पांस दे रही है कि नहीं, अभी तो रात को ऑपरेशन हुआ, सात बजे तो पेशेंट बाहर आया, तो अब आप कैसे कह रहे हो किडनी काम नहीं कर रही? फिर डॉक्टर ने बोला नहीं, चलो हम बायोप्सी करके भेजते हैं, बायोप्सी का दो दिन के बाद रिपोर्ट आएगी तो हम देखेंगे कि क्या प्रॉब्लम है।
ਜਿਹੜੀ ਨਵੀਂ ਕਿਡਨੀ ਟ੍ਰਾਂਸਪਲਾਂਟ ਕੀਤੀ ਸੀ ਇਹਨਾਂ ਨੇ, ਟ੍ਰਾਂਸਪਲਾਂਟ ਪਾਈ ਸੀ, ਉਹ ਕੰਮ ਕਰਨਾ ਬੰਦ ਕਰ ਗਈ ਸੀ?
ਹਾਂ, ਇਹਨਾਂ ਨੇ ਸਾਨੂੰ ਕੁਝ ਨਹੀਂ ਦੱਸਿਆ ਪਹਿਲੇ। ਬਾਅਦ ਵਿੱਚ ਕਹਿੰਦੇ ਨੇ ਕਿ ਕਿਡਨੀ ਦੀ ਬਾਇਓਪਸੀ ਕਰਕੇ ਕਹਿੰਦੇ ਨੇ ਕਿ ਬਾਇਓਪਸੀ ਕੀਤੀ ਡਾਕਟਰ ਨੇ ਤੇ ਅੰਦਰ ਬਲੀਡ ਹੋ ਗਿਆ ਹੈ, ਕਿ ਬਾਇਓਪਸੀ ਨਾਲ ਅੰਦਰ ਰੈਪਚਰ ਹੋ ਗਈ ਹੈ ਕਿਡਨੀ ਤੇ ਉਹ ਬਲੀਡ ਹੋ ਗਿਆ, ਅਸੀਂ ਖੋਲ ਕੇ ਦੇਖਾਂਗੇ ਤੇ ਅਸੀਂ ਉੱਥੇ ਸਟਿਚ ਕਰਾਂਗੇ ਤੇ ਉਹ ਠੀਕ ਕਰਾਂਗੇ। ਉਸ ਤੋਂ ਬਾਅਦ ਇਹਨਾਂ ਨੇ ਸਾਨੂੰ ਹਫੜਾ ਦਫੜੀ ਪਾਈ ਤੀ ਕਿ ਦਸ ਬੋਤਲਾਂ ਬਲੱਡ ਲੈ ਕੇ ਆਓ। ਬਲੱਡ ਹੈ ਏ ਨੈਗੇਟਿਵ। ਅਸੀਂ ਇੱਥੇ ਸਿਰਫ ਚਾਰ ਬੰਦੇ ਸਾਂ। ਅਸੀਂ ਕੋਈ ਇੱਧਰ ਕੋਈ ਇੱਧਰ ਦੌੜਨਾ ਸ਼ੁਰੂ ਹੋ ਗਿਆ। ਮੈਨੂੰ ਇੱਕ ਆਇਆ ਕੰਪਾਊਂਡਰ, ਕਹਿੰਦਾ, "ਇਧਰ ਆਓ ਮੈਡਮ ਜੀ, ਇੱਥੇ ਸਾਈਨ ਕਰੋ।" ਮੇਰੇ ਕੋਲ ਉਹਨਾਂ ਨੇ ਸਾਈਨ ਕਰਾ ਲਏ। ਮੈਨੂੰ ਨਹੀਂ ਪਤਾ ਕਿਹੜੇ ਸਾਈਨ ਕਿਸ ਕਰਕੇ ਕਰਾਏ। ਨਹੀਂ, ਪਹਿਲੇ ਮੈਂ ਮਨਾ ਕਰ ਦਿੱਤੀ, ਮੈਂ ਸਾਈਨ ਨਹੀਂ ਕਰਾਂਗੀ। ਕਹਿੰਦੇ, "नहीं नहीं मैडम जी, करो, पेशेंट को खोलना, अंदर पेट खोलना वापिस।" मैंने कहा, चलो, मैंने कर दिए साइन। बाद में इन्होंने अंदर किडनी निकाल दी। निकाली या नहीं निकाली, हमें नहीं पता।
ਤੁਹਾਨੂੰ ਬਿਨਾਂ ਦੱਸੇ ਜਾਣੀ ਕਿ?
ਆਪ ਬਿਨਾਂ ਦੱਸੇ, ਸਾਨੂੰ ਕਿਸੇ ਨਹੀਂ ਪੁੱਛਿਆ ਕਿ ਅਸੀਂ ਕਿਡਨੀ ਕੱਢਾਂਗੇ। ਬਾਅਦ ਵਿੱਚ ਆ ਕੇ ਸ਼ਾਮੀ ਡਾਕਟਰ ਬਾਹਰ ਆ ਕੇ ਸਾਨੂੰ ਆਪਣੇ ਕੈਬਨ ਹੀ ਬਿਠਾ ਕੇ ਕਹਿੰਦਾ, "जी, वो ना किडनी काम नहीं कर रही थी, हमने किडनी निकाल दी।" मैंने कहा, सर, हमें तो बताना था बाहर कि किडनी निकाल दें, काम नहीं कर रही, पेशेंट की जान बचाएं, क्या करें। ਪਹਿਲੇ ਦੋ ਕਿਡਨੀਆਂ ਦਾ ਡੈਮੇਜ ਹੀ ਹਨ ਤੇ ਇਹ ਜਿਹੜੀ ਕਿਡਨੀ ਇਹ ਵੀ ਕੱਢ ਦਿੱਤੀ ਤੇ ਹੁਣ ਪੇਸ਼ੈਂਟ ਵੈਂਟੀਲੇਟਰ ਤੇ ਹੈ। ਫਿਰ ਡਾਕਟਰ ਅੱਗੋਂ ਕਹਿੰਦਾ, ਤੁਸੀਂ ਦੋ ਦਿਨ ਰੁਕ ਜਾਓ, ਵੈਂਟੀਲੇਟਰ ਕੋਈ ਪੇਸ਼ੈਂਟ ਨੂੰ ਥੱਲੇ ਤੇ ਉਤਾਰਨ ਦਿਓ, ਵੇਟ ਕਰੋ। ਵੇਟ ਕਰਕੇ ਕੀ ਕਰੀਏ? ਵੈਂਟੀਲੇਟਰ ਤੁਸੀਂ ਹੁਣ ਖੋਲੋ, ਪੇਸ਼ੈਂਟ ਹੁਣੇ ਡੈਡ ਕਰ ਜਾਂਦਾ ਹੈ।
ਤੇ ਜਿਹੜੇ ਡਾਕਟਰ ਇਲਾਜ ਕਰ ਰਹੇ ਸੀ, ਉਹਨਾਂ ਦਾ ਕੀ ਨਾਮ ਦੱਸਿਆ ਤੁਸੀਂ?
ਡਾਕਟਰ ਪ੍ਰਿਯਦਰਸ਼ੀ ਰੰਜਨ।
ਪ੍ਰਿਯਦਰਸ਼ੀ।
ਹਾਂਜੀ।
ਤੇ ਹੁਣ ਉਹ ਕਿੱਥੇ ਨੇ ਜੀ?
ਉਹ ਕਿੱਥੇ ਨੇ ਕੋਈ ਪਤਾ ਨਹੀਂ, ਸਾਰੇ ਡਾਕਟਰ ਗਾਇਬ ਨੇ, ਰੇਡੀਓਲੋਜਿਸਟ ਵੀ ਗਾਇਬ ਕਰ ਦਿੱਤਾ ਸੀ। ਨਹੀਂ, ਫਿਰ ਜਿਹੜੇ ਪੁਲਿਸ ਆਈ ਨਾ, ਉਸ ਟਾਈਮ ਰੇਡੀਓਲੋਜਿਸਟ ਆਇਆ ਕਿ ਮੈਂ ਸੇਫ ਹਾਂ ਤੇ ਆ ਕੇ ਆਪਣੀ ਸਫਾਈ ਦੇਣ ਲਗਾ, ਐਸੇ ਨਹੀਂ तो ऐसे नहीं।
ਅੱਛਾ, ਜਿਹੜੀ
तो ਇਸਨੇ ਟ੍ਰਾਂਸਪਲਾਂਟ ਜਿਹੜੀ ਆਈਸੀਯੂ ਹੈ, ਉਸ ਦੇ ਵਿੱਚ ਇਹਨੇ ਬਾਇਓਪਸੀ ਲਈ ਹੈ।
ਅੱਛਾ ਇਸ ਅੱਛਾ ਇਸ ਦੇ
ਕਿਉਂ ਬਾਇਓਪਸੀ ਉੱਥੇ ਲਈ, ਥੀਏਟਰ ਜਾ ਕੇ ਕਿਉਂ ਨਹੀਂ ਲਈ? ਸਿਆਮ ਲਗਾ ਕੇ ਕਿਉਂ ਨਹੀਂ, ਅਲਟਰਾਸਾਊਂਡ ਲਗਾ ਕੇ ਦੇਖਿਆ ਕਿ ਕੱਲ ਕਿਡਨੀ ਪਈ ਹੈ, ਕਿੱਥੋਂ ਕਿਡਨੀ ਪ੍ਰੋਬਲਮ? ਜੇ ਤੁਸੀਂ ਆਖਦੇ ਹੋ ਕਿ ਬਲੱਡ ਨਹੀਂ ਜਾ ਰਿਹਾ ਤੇ ਫਿਰ ਤੁਸੀਂ ਥੀਏਟਰ 'ਚ ਲੈ ਜਾਓ ਨਾ ਪੇਸ਼ੈਂਟ। ਬਾਇਓਪਸੀਆਂ ਤੁਸੀਂ ਕਮਰਿਆਂ 'ਚ ਕਰ ਰਹੇ ਹੋ, ਨਾ ਸਾਨੂੰ ਪੁੱਛ ਰਹੇ ਹੋ, ਨਾ ਦੱਸ ਰਹੇ ਹੋ ਕੁਝ। ਕਿਡਨੀ ਕੱਢ ਕੇ ਜੀ, ਕਿਡਨੀ ਕੱਢ ਦਿੱਤੀ ਹੈ, ਬਾਹਰ ਆ ਕੇ ਦੱਸਿਓ ਅਸੀਂ ਕਿਡਨੀ ਨਿਕਾਲ ਦੀ ਹੈ।
ਹੁਣ ਤੁਸੀਂ ਨੇ ਸੰਬੰਧਿਤ ਅਥਾਰਟੀ ਨਾਲ ਕਿਸੇ ਨਾਲ ਗੱਲ ਹੋਈ ਹੈ ਤੁਹਾਡੀ?
ਇੱਥੇ ਗੱਲ ਕੋਈ ਕਰਦਾ ਹੀ ਨਹੀਂ ਅਸੀਂ ਤੇ ਮੂੰਹ। ਇੱਥੇ ਨਾ ਕੋਈ ਸਫਾਈ ਹੈ, ਨਾ ਕੋਈ ਕੁਛ ਹੈ, ਸਾਨੂੰ ਜਾਣ ਨਹੀਂ ਦਿੰਦੇ ਜੀ, ਮਾਸਕ ਪਾਓ, ਇਹ ਕਰੋ, ਉਹ ਕਰੋ। ਦਸ ਕਿਲੋਮੀਟਰ ਤੋਂ, ਪੰਜ ਕਿਲੋਮੀਟਰ ਤੋਂ ਸਿਸਟਰ ਡਿਊਟੀ ਆ ਰਹੀ ਹੈ, ਉਹਨਾਂ ਸ਼ੂਜ਼ਾਂ ਵਿੱਚ, ਉਹਨਾਂ ਡਰੈਸਾਂ ਵਿੱਚ ਸਿੱਧੀ ਥੀਏਟਰ ਹੀ ਵੜ ਜਾਂਦੀ ਹੈ ਤੇ ਉੱਥੇ ਜਾ ਕੇ ਉਹਨਾਂ ਦੇ ਡਰੈਸ ਚੇਂਜ ਹੁੰਦੇ ਨੇ। ਤੇ ਇੱਥੇ ਕੀ ਹੈ, ਕੱਲ੍ਹ ਤੋਂ ਅਸੀਂ ਸ਼ੋਰ ਪਾਇਆ ਤੇ ਥੋੜੇ ਜਿਹੇ ਲਗੇ ਨੂੰ ਹੁਣ ਪਾਉਣ ਲੱਗੇ ਗਲਵਜ਼ ਤੇ ਟੋਪੀਆਂ ਤੇ।
ਪੁਲਿਸ ਨੂੰ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾਈ ਹੈ ਇਸ ਬਾਬਤ ਤੁਸੀਂ ਨੇ?
ਪੁਲਿਸ ਨੂੰ ਸੁਣਾਇਆ, ਹਾਂ।
ਠੀਕ ਹੈ, ਹੁਣ ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਕਿ ਸਾਡੇ ਪੇਸ਼ੈਂਟ ਨੂੰ ਕਿਡਨੀ ਆਪਣੇ ਕੋਲੋਂ ਪਾਓ, ਜਿੱਥੋਂ ਮਰਜ਼ੀ ਪਾਓ, ਸਾਨੂੰ ਪੇਸ਼ੈਂਟ ਠੀਕ ਕਰਕੇ ਦਿਓ ਜੀ। ਤੁਸੀਂ ਵੀਹ ਲੱਖ ਗਿਆ, ਤੀਹ ਲੱਖ ਗਿਆ, ਅਸੀਂ ਦਿੱਤਾ।
ਠੀਕ ਹੈ ਜੀ, ਕਿੰਨੀ ਕਿੰਨੀ ਅਮਾਉਂਟ ਲਈ ਹੈ, ਕੁੱਲ ਕਿੰਨੀ ਅਮਾਉਂਟ ਲਈ ਹੈ?
ਇਨਫੈਕਸ਼ਨ ਤੋਂ ਬਚਾਓ। ਅਮਾਉਂਟ ਤੇ ਅੱਜ ਬਿੱਲ ਰੈਡੀ ਰੂਡੀ ਨਹੀਂ ਹੋਇਆ, ਬਿੱਲ ਅੱਜ ਬਾਅਦ ਵਿੱਚ ਹੋਏਗਾ।
ਇਸ ਤਰ੍ਹਾਂ ਹੀ ਅਸੀਂ ਐਡਵਾਂਸ ਜਮ੍ਹਾਂ ਕਰਾਇਆ, ਦੱਸੋ ਨਾ ਕਿੰਨਾ ਕਰਾਇਆ?
ਐਡਵਾਂਸ ਚਾਰ ਲੱਖ ਰੁਪਏ ਜਮ੍ਹਾਂ ਕਰਾਇਆ
ਐਡਵਾਂਸ ਸਰ ਅਰਾਊਂਡ ਚਾਰ ਲੱਖ ਦੇ ਕਰਾਤਾ। ਉਸ ਤੋਂ ਪਹਿਲੇ ਜਿਹੜੇ ਇੱਕ ਮਹੀਨਾ ਜਿਹੜੇ ਐਡਮਿਟ ਹੋਏ ਸੀ, ਉਸ ਦਾ ਜਿਹੜਾ ਕਿ ਛੇ ਲੱਖ ਦੇ ਛੇ ਲੱਖ ਸਮਥਿੰਗ ਦਾ ਬਿੱਲ ਬਣਿਆ ਹੋਇਆ ਉਹਦਾ।
ਅਜੇ।
ਤੇ ਉਹ ਵੀ ਚੱਲ। ਔਰ ਸਰ, ਇੱਕ ਪੇਸ਼ੈਂਟ ਹੋਰ ਆ, ਉਹਨਾਂ ਸੇਮ ਚੀਜ਼ ਇਹੀ ਹੋਈ। ਇਹਨਾਂ ਨੇ ਆਪਣਾ ਬਿੱਲ ਬਣਾਉਂਦੇ ਰਹੇ, ਉਹਨਾਂ ਦਾ ਅਠਾਰਾਂ ਲੱਖ ਰੁਪਏ ਅੱਜ ਬਿੱਲ ਬਣ ਗਿਆ। ਅੱਜ ਉਹਨੂੰ ਸੇਮ ਕਿਡਨੀ ਪਈ ਹੈ, ਉਹਨੂੰ ਕਹਿੰਦੇ ਤੇਰੀ ਕਿਡਨੀ ਫਿਰ ਸਾਡੇ ਕੰਮ ਨਹੀਂ ਕੀਤੀ, ਅਸੀਂ ਕੁਛ ਨਹੀਂ ਕਰ ਸਕਦੇ। ਤੇ ਹੁਣ ਕਹਿੰਦੇ ਪੀਜੀਆਈ ਲੈ ਜਾਓ, ਸਾਡੇ ਹੱਥ ਖੜੇ। ਅਠਾਰਾਂ ਲੱਖ ਰੁਪਏ ਬਿੱਲ ਬਣਾ ਕੇ, ਉਹ ਬੜੇ ਗਰੀਬ ਬੰਦੇ, ਉਹਨਾਂ ਨੇ ਆਪਣਾ ਘਰ ਬਾਰ ਸਭ ਵੇਚਤਾ। ਅੱਜ ਉਹਨਾਂ ਨੇ ਹੱਥ ਖੜੇ ਕਰਤੇ, ਲੈ ਜਾਓ, ਹੁਣ ਸਾਡੇ ਹੱਥ ਕੁਛ ਨਹੀਂ ਹੈ।
ਉਹ ਉਹ ਕਿਸ ਕਰਕੇ ਰੈਫਰ ਕਰ ਰਹੇ ਨੇ ਕਿ ਇੱਥੇ ਪੇਸ਼ੈਂਟ ਡੈਥ ਨਾ ਕਰੇ। ਪੇਸ਼ੈਂਟ ਡੈਥ ਤੇ ਹੈ, ਮਤਲਬ ਡੈਥ ਕਰਨੇ ਵਾਲਾ ਹੈ, ਇੱਥੇ ਨਾ ਕਰੇ, ਇੱਥੋਂ ਜਾ ਕੇ ਪੀਜੀਆਈ ਕਰੇ ਤੇ ਸਾਡੇ ਹਸਪੀਟਲ ਦਾ ਨਾਮ ਬਦਨਾਮ ਨਾ ਹੋਏ। ਠੀਕ ਹੈ? ਇੱਥੇ ਕੋਈ ਨਹੀਂ ਕੇਅਰ ਨਹੀਂ ਹੈ ਬਿਲਕੁਲ ਪੇਸ਼ੈਂਟ ਦੀ, ਕੋਈ ਸਫਾਈ ਨਹੀਂ ਹੈ, ਕੋਈ ਕੁਝ ਨਹੀਂ ਹੈ, ਤੇ ਸਾਨੂੰ ਸਾਡਾ ਪੇਸ਼ੈਂਟ ਠੀਕ ਕਰਕੇ ਦਿਓ ਬਸ।
ਸਰ, ਆਈਸੀਯੂ ਤੋਂ ਜਿਹੜੇ ਕੋਈ ਡਾਕਟਰ ਬਾਹਰ ਆਂਦਾ ਸੀ, ਉਹਨੂੰ ਪੁੱਛਦੇ ਆ ਕਿ ਕੀ ਇਹ ਪੇਸ਼ੈਂਟ ਦਾ ਕੀ ਹਾਲ ਹੈ। ਅੱਗੇ ਸਰ ਸਾਨੂੰ ਰੂਡ ਗੱਲ ਕਰਦੇ ਆ, ਕਹਿੰਦੇ ਚੁੱਪ ਕਰ, ਖੜੇ ਨਹੀਂ ਹੋਣਾ ਹੁੰਦਾ ਤੁਸੀਂ। ਹੁਣ ਸਾਡਾ ਪੇਸ਼ੈਂਟ ਅੰਦਰ ਸਰ, ਅਸੀਂ ਪੁੱਛਾਂਗੇ ਸਹੀ ਕੀ ਕੀ ਹੋ ਰਿਹਾ? ਇੱਕ ਤਾਂ ਸਿੱਧੇ ਮੂੰਹ ਕੋਈ ਡਾਕਟਰ ਗੱਲ ਨਹੀਂ ਕਰਦਾ ਇੱਥੇ। ਸਰ, ਹੁਣ ਜਿਹੜੇ ਇਹ ਮੈਨੇਜਰ ਸਾਹਿਬ ਆ, ਅਸੀਂ ਉਹਨਾਂ ਨੂੰ ਕਿਹਾ ਡਾਕਟਰ ਸਾਹਿਬ ਪੇਸ਼ ਕਰੋ, ਅਸੀਂ ਗੱਲ ਕਰਨੀ ਯਾਰ, ਸਾਡਾ ਪੇਸ਼ੈਂਟ ਮੌਤ ਦੇ ਮੂੰਹ ਤੇ ਬੈਠਿਆ। ਤੇ ਅੱਗੇ ਸਰ ਸਾਨੂੰ ਲੜਾਈ ਤੇ ਆ ਰਿਹਾ, ਖਾਣ ਨੂੰ ਪੈ ਰਿਹਾ, ਜਿੱਦਾਂ ਕੋਈ ਆ ਕੇ ਮਾਰਨਗੇ ਕਿ ਜਿ- ਜਿਵੇਂ ਕਿਸੇ ਨੂੰ ਡਰਾਉਣਾ ਹੁੰਦਾ, ਥ੍ਰੈਟ ਦੇਣੇ ਹੁੰਦੇ ਆ, ਉਹ ਚੀਜ਼ ਕਰ ਰਿਹਾ। ਕੋਈ ਨਹੀਂ, ਦੇਖ ਲੈ। ਅੱਗੇ ਸਾਨੂੰ ਕਹਿ ਰਿਹਾ ਕੋਈ ਨਹੀਂ, ਹਮ ਦੇਖ ਲੈਂਗੇ, ਜੋ ਕਰਨਾ ਕਰ ਲਓ, ਹਮ ਦੇਖ ਲੈਂਗੇ। ਸਰ, ਗੱਲ ਇਹ ਹੋਈ, ਕੱਲ ਸਾਡੇ ਮਦਰ ਦਾ ਹੋਇਆ ਆਪਰੇਟ। ਕੱਲ ਦੁਪਹਿਰ ਤੱਕ ਬਿਲਕੁਲ ਠੀਕ, ਅੱਜ ਦੁਪਹਿਰ ਤੱਕ ਬਿਲਕੁਲ ਠੀਕ ਸੀ ਗੱਲਬਾਤ। ਪ- ਹਮ ਸਾਨੂੰ ਨਰਸ ਕਹਿ ਰਹੇ ਸੀ ਬਿਲਕੁਲ ਗੱਲਬਾਤ ਠੀਕ ਕਰ ਰਹੇ ਆ, ਸਭ ਕੁਝ ਹੋ ਰਿਹਾ। ਸ਼ਾਮ ਨੂੰ ਇਹ ਕਹਿੰਦੇ ਆ ਕਿ ਯੂਰਿਨ ਪਾਸ ਨਹੀਂ ਹੋ ਰਿਹਾ ਤੇ ਅਸੀਂ ਬਾਇਓਪਸੀ ਟੈਸਟ ਕਰਨਾ। ਤੇ ਉਸ ਟੈਸਟ ਕਰਨ ਟੈਸਟ, ਪਹਿਲੀ ਗੱਲ ਸਰ, ਇਹ ਟੈਸਟ ਹੁੰਦਾ ਆਪਰੇਸ਼ਨ ਥੀਏਟਰ ਤੇ, ਕਿਉਂਕਿ ਸਰ ਇਹ ਨੀਡਲ ਜਾਂਦੀ ਹੈ ਕਿਡਨੀ ਤੱਕ, ਉੱਥੋਂ ਪੀਸ ਬਾਹਰ ਆਉਂਦਾ। ਕੱਲ ਕਿਡਨੀ ਪਈ ਆ, ਸੋਪ ਗੱਲ ਹੋ ਸਕਦੀ ਹੈ। ਇਹਨਾਂ ਨੇ ਰੂਮ ਉੱਪਰ ਆਈਸੀਯੂ ਤੇ ਹੀ ਟੈਸਟ ਲਿਆ, ਉਹਦੀ ਵਜ੍ਹਾ ਨਾਲ ਸਰ ਸਾਰਾ ਬਲੀਡਿੰਗ ਹੋ ਗਈ ਅੰਦਰ। ਇੱਕ ਘੰਟਾ ਇਹਨਾਂ ਨੂੰ ਪਤਾ ਹੀ ਨਹੀਂ ਚੱਲਿਆ। ਘੰਟੇ ਡੇਢ ਬਾਅਦ ਇਹਨਾਂ ਨੂੰ ਪਤਾ ਚੱਲਦਾ ਕਿ ਅੰਦਰ ਬਲੀਡਿੰਗ ਪੇਟ ਅੰਦਰ ਹੋ ਗਈ ਆ। ਇਹਨਾਂ ਨੇ ਥੀਏਟਰ ਤੇ ਲੈਂਦਾ, ਸਾਨੂੰ ਕਹਿੰਦੇ ਥੋੜੀ ਬਲੀਡਿੰਗ ਹੋ ਗਈ ਆ, ਦੋ ਚਾਰ ਸਾਈਨ ਕਰੋ ਫਟਾਫਟ ਕਰਕੇ। ਸਾਡੇ ਕੋਲ ਦੋ ਚਾਰ ਸਾਈਨ ਕਰਾ ਕੇ ਅੰਦਰ ਚਲੇ ਗਏ। ਦਸ ਮਿੰਟ ਬਾਅਦ ਡਾਕਟਰ ਸਾਹਿਬ ਬਾਹਰ ਆਉਂਦੇ ਆ, ਕਹਿੰਦੇ ਆ ਕਿਡਨੀ ਵਿੱਚ ਲੀਕੀ ਹੋ ਗਈ, ਪੈਂਚਰ ਹੋ ਗਈ ਸੀ, ਅਸੀਂ ਕੁਝ ਨਹੀਂ ਕਰ ਸਕੇ, ਜ਼ਹਿਰ ਫੈਲ ਜਾ ਫੈਲ ਜਾਣਾ, ਅਸੀਂ ਆਹੀ ਕਿਡਨੀ ਕੱਢਤੀ ਹੈ।
ਕਹਿੰਦੇ ਕਿਡਨੀ ਦੇ ਵਿੱਚ ਇਨਫੈਕਸ਼ਨ ਵਗੈਰਾ ਆ ਚੁੱਕੀ ਹੈ,
ਸਰ ਨਹੀਂ, ਪ- ਜੇ ਬਾਇਓਪਸੀ ਸਰ ਨੇ ਕੀਤੀ, ਉਹ ਲੀਕ ਉਹਦੇ ਵਜ੍ਹਾ ਨਾਲ ਲੀਕ ਹੋ ਗਈ, ਪੈਂਚਰ ਹੋ ਗਈ।
ਲੀਕ ਹੋ।
ਇਹਨਾਂ ਨੂੰ ਜਾ ਕਰਨੀ ਨਹੀਂ ਆਈ। ਇਹ ਕਹਿ ਹੁਣ ਕਹਿ ਰਿਹਾ ਕਿ ਨੱਬੇ ਪਰਸੈਂਟ ਪਚਾਨਵੇਂ ਪਰਸੈਂਟ ਰਿਸਕ ਹੁੰਦਾ ਕਿ ਪੈਂਚਰ ਹੁੰਦਾ। ਇਹਨਾਂ ਨੇ ਬਾਇਓਪਸੀ ਕਰਨ ਤੋਂ ਪਹਿਲੇ ਇਹ ਚੀਜ਼ ਸਾਡੇ ਨਾਲ ਕਨਫਰਮ ਕਿਉਂ ਨਹੀਂ ਕੀਤੀ?
ਜਿਹੜੀ ਕਿਡਨੀ ਟ੍ਰਾਂਸਪਲਾਂਟ ਕੀਤੀ ਸੀ, ਉਹ ਕੱਢ ਦਿੱਤੀ ਗਈ ਆ?
ਹਾਂਜੀ, ਕੱਢ ਦਿੱਤੀ ਗਈ ਹੈ ਸਰ,
ਉਹ ਵੀ ਕੱਢ ਦਿੱਤੀ ਗਈ।
ਤੁਹਾਨੂੰ ਬਿਨਾਂ ਦੱਸੇ ਕੱਢੀ ਗਈ ਆ?
ਬਿਨਾਂ ਦੱਸੇ ਕੱਢੀ ਗਈ ਹੈ।
ਤੇ ਮਰੀਜ਼ ਹੁਣ ਕਿਵੇਂ ਆ?
ਮੇਰੀ ਆਈਸੀ ਵੈਂਟੀਲੇਟਰ ਤੇ ਸਰ। ਕਹਿੰਦੇ ਅਸੀਂ ਉਹਨੂੰ ਪੁੱਛਦੇ ਹਾਂ ਦੱਸੋ ਕੀ ਕਰਨਾ, ਕੀ ਅੱਗੇ ਪ੍ਰੋਸੈਸ। ਕਹਿੰਦੇ ਇੱਕ ਵੀ ਇੱਕ ਤਾਂ ਦੱਸਾਂਗੇ, ਇਹ ਕੁਝ ਨਹੀਂ ਦੱਸ ਸਕਦੇ, ਸੀਰੀਅਸ ਹੈ।
ਤੁਸੀਂ ਨੇ ਸੰਬੰਧਿਤ ਅਥਾਰਟੀ ਨਾਲ ਗੱਲ ਕੀਤੀ ਹੈ, ਉਹ ਕੀ ਕਹਿ ਰਹੇ ਨੇ?
ਸਰ, ਅਸੀਂ ਆ ਕੇ ਇਹਨਾਂ ਨੂੰ ਕਿਹਾ ਡਾਕਟਰ ਬੁਲਾਓ, ਤਿੰਨ ਘੰਟੇ ਹੋ ਗਏ ਅਸੀਂ ਵੇਟ ਕਰ ਰਹੇ ਹਾਂ ਡਾਕਟਰ ਦਾ।
ਸਰ, ਅਸੀਂ
ਸਰ, ਡਾਕਟਰ ਸਾਰੇ ਨਸ ਗਏ ਆ, ਕੋਈ
ਤਿੰਨ ਘੰਟੇ ਹੋ ਗਏ ਭਾਜੀ ਥੱਲੇ ਵੇਟ ਕਰ ਰਹੇ ਹਾਂ।
ਡਾਕਟਰ ਕਿੱਥੇ ਨੇ?
ਉਹ ਉਹ ਨੱਠ ਗਏ ਸੀਗੇ ਉਸੇ ਟਾਈਮ, ਪੰਜ ਮਿੰਟ ਬਾਅਦ ਭੱਜ ਗਏ ਸੀਗੇ ਇੱਥੇ।
ਪਤਾ ਨਹੀਂ ਸਰ, ਨਸ ਗਏ, ਡੱਟ ਗਏ ਸਰ, ਪੰਜ ਮਿੰਟ ਬਾਅਦ ਸਭ ਨਸ ਗਏ। ਸਾਨੂੰ ਵੀ ਗੁੱਸਾ ਆਇਆ, ਅਸੀਂ ਬੋਲ ਰੋਲਾ ਪਾਇਆ ਕਿ ਵੀ ਡਾਕਟਰ ਤਾਂ ਲਿਆਓ, ਗੱਲ ਤੇ ਕਰੋ। ਸਰ, ਦੋ ਘੰਟੇ ਹੋ ਗਏ ਮੈਂ ਥੱਲੇ ਆ, ਠੀਕ ਹੈ, ਬ- ਮੈਂ ਹੁਣੇ ਜਸਟ ਦੇਖਣ ਗਿਆ ਸੀ ਆਪਣੇ ਫਾਦਰ ਸਾਹਿਬ ਨੂੰ ਕਿ ਠੀਕ ਹੈ ਕਿ ਨਹੀਂ, ਤੇ ਉੱਥੇ ਕਿ ਉਹਨਾਂ ਨੇ ਮੈਨੂੰ ਕਿਹਾ ਸਾਈਨ ਕਰੋ, ਅਸੀਂ ਬਲੱਡ ਚਾੜਨਾ। ਮੈਂ ਕਿਹਾ ਸਾਈਨ ਕਿਉਂ ਕਰਨ? ਮੈਂ ਕਿਹਾ ਮੈਂ ਸਾਈਨ ਨਹੀਂ ਕਰਦਾ, ਬਲੱਡ ਨਹੀਂ ਚਾੜੋ। ਆਪ ਪਹਿਲੇ ਤਾਂ ਕਦੇ ਸਾਈਨ ਨਹੀਂ ਕਰਾਏ। ਇਹ ਕਹਿੰਦੇ ਅੱਜ ਕਰਾ ਰਹੇ ਹੋ, ਕਹਿੰਦੇ ਦੋ ਪਰਸੈਂਟ ਦੋ ਗ੍ਰਾਮ ਰਹਿ ਗਿਆ ਖੂਨ।
ਅੱਜ ਬਲੱਡ ਕਰਾ ਰਹੇ ਕਿਉਂਕਿ ਪੇਸ਼ੈਂਟ ਦੀ
ਮੈਂ ਕਿਹਾ
ਅੱਛਾ, ਇਸ ਦੇ ਇਸ ਦੇ ਸਬੰਧ ਵਿੱਚ ਤੁਸੀਂ ਨੇ ਕੋਈ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾਈ ਆ?
ਜੀ ਸਰ, ਪੁਲਿਸ ਬੁਲਾਈ ਹੈ, ਇਹ ਕਹਿੰਦੇ ਆ ਸਾਨੂੰ ਕੰਪਲੇਨ ਕਰਕੇ ਦਿਓ। ਹੁਣ ਡਾਕਟਰ ਸਰ, ਪੁਲਿਸ ਨੇ ਵੀ ਕਾਲ ਕੀਤੀ, ਡਾਕਟਰ ਤਾਂ ਵੀ ਨਹੀਂ ਆਏ।
ਕੀ ਮੰਗ ਕਰ ਰਹੇ ਹੋ ਤੁਸੀਂ?
ਸਰ, ਇਹ ਮੰਗ ਸਾਨੂੰ ਪੇਸ਼ੈਂਟ ਠੀਕ ਚਾਹੀਦਾ, ਅਸੀਂ ਠੀਕ ਪੇਸ਼ੈਂਟ ਲੈਂਦਾ। ਸਰ, ਅਸੀਂ ਜੰਮੂ ਤੋਂ ਆਏ ਸੀ, ਦਸ ਪਰਸੈਂਟ ਕ੍ਰੀਟੇਨ ਸੀ। ਸਾਨੂੰ ਸਾਰੇ ਡਾਕਟਰ ਨੇ ਕਿਹਾ ਡਾਇਲਸਿਸ ਕਰਾਓ, ਡਾਇਲਸਿਸ ਕਰਾਓ, ਡਾਇਲਸਿਸ ਕਰਾਓ।
ਕਿ ਆਪਰੇਟ
ਇਹਨਾਂ ਨੇ ਨਹੀਂ ਕੀਤਾ। ਉੱਨੀ ਕ੍ਰੀਟੇਨ ਪੁੱਜ ਗਿਆ, ਮਦਰ ਨੂੰ ਸਵੈਲਿੰਗ ਬਹੁਤ ਜ਼ਿਆਦਾ ਹੋ ਗਈ, ਪੇਟ ਹਰ ਜਗ੍ਹਾ, ਲੰਗਸ ਹੀ ਪਾਣੀ ਹੋ ਗਿਆ। ਫਿਰ ਇਹਨਾਂ ਨੇ ਸਾਡੇ ਵੀਹ ਦਿਨਾਂ ਵਿੱਚ ਚੌਦਾਂ ਪੰਦਰਾਂ ਡਾਇਲਸਿਸ ਕੀਤੇ, ਜਿਹੜੇ ਹਫਤੇ 'ਚ ਇੱਕ ਜਾਂ ਦੋ ਹੁੰਦੇ ਕਰਕੇ।
ਜਿਹੜਾ ਹਫਤੇ 'ਚ ਇੱਕ ਹੁੰਦਾ, ਇਹਨੇ ਵੀਹ ਦਿਨਾਂ ਵੀ ਸਾਡੇ ਕਮ ਸੇ ਦਸ ਪੰਦਰਾਂ ਡਾਇਲਸਿਸ ਕੀਤੇ।
ਸਾਨੂੰ ਕੇ ਐਲ ਗੁਪਤਾ ਡਾਕਟਰ ਸਾਹਿਬ ਨੇ ਕਿਹਾ ਵੀ ਹਲੇ ਆਪਰੇਸ਼ਨ ਨਾ ਕਰਾਇਓ, ਸੱਤ ਸੱਤ ਪਰਸੈਂਟ ਸੱਤ ਕ੍ਰੀਟੇਨ ਹੈਗਾ, ਜਦ ਤੱਕ ਦੋ ਤਿੰਨ ਕ੍ਰੀਟੇਨ ਨਹੀਂ ਆਉਂਦਾ ਡਾਇਲਸਿਸ ਨਾਲ ਤਬ ਤੱਕ ਆਪਰੇਸ਼ਨ ਨਹੀਂ ਹੁੰਦਾ।
ਉਹ ਸਾਡੇ ਜੰਮੂ ਤੋਂ ਆ।
ਹਲੇ ਪੇਟ ਹੀ ਸਟਿਲ ਪਾਣੀ ਹੈ, ਲੰਗਸ ਹੀ ਪਾਣੀ ਆ, ਇਹ ਡਾਕਟਰ ਕੋਲ ਆਪਰੇਸ਼ਨ ਨਾ ਕਰਾਇਓ, ਡਾਕਟਰ ਕਰ ਦਿੰਦਾ, ਕੱਲ ਨੂੰ ਤੁਹਾਨੂੰ ਪ੍ਰੋਬਲਮ ਆਏਗੀ। ਸੇਮ ਗੱਲ ਪ੍ਰੋਬਲਮ ਆਈ। ਸਵੇਰੇ ਡਾਕਟਰ ਸਾਹਿਬ ਨੇ ਮੈਨੂੰ, ਕੇ ਐਲ ਗੁਪਤਾ ਸਾਹਿਬ ਨੇ ਫਿਰ ਇਹ ਗੱਲ ਕੀ ਕਿ ਅੱਜ ਬਈ ਆਪਣੇ ਅਰਦਾਸ ਕਰੋ, ਕੋਈ ਅਰਦਾਸ ਕਰ ਲਓ ਕਿ ਬਈ ਔਖਾ ਹੀ ਤੁਹਾਡਾ ਪੇਸ਼ੈਂਟ ਬਚੂਗਾ।
ਅਰਦਾਸ ਕਰੋਗੇ ਅੱਜ।
ਤੁਹਾਡੇ ਕਹਿਣ ਦਾ ਮਤਲਬ ਕੀ ਆ ਕਿ ਮੈਡੀਕਲ ਜਿਹੜਾ ਪ੍ਰਸ਼ਾਸਨ ਹੈ, ਇਹਨਾਂ ਦੇ ਡਾਕਟਰ ਨੇ, ਉਹਨਾਂ ਵੱਲੋਂ ਲਾਪਰਵਾਹੀ ਵਰਤੀ ਗਈ ਹੈ ਇਲਾਜ ਦੌਰਾਨ?
ਹਾਂਜੀ ਹਾਂਜੀ ਸਰ, ਬਿਲਕੁਲ ਲਾਪਰਵਾਹੀ, ਸੇਫਟੀ ਵੀ ਜ਼ੀਰੋ ਹੈ ਇਸ ਪਹਿਲੇ।
ਸਰ, ਬਿਲਕੁਲ ਲਾਪਰਵਾਹੀ ਗਈ ਹੈ ਸਰ, ਸੇਫਟੀ ਜ਼ੀਰੋ ਹੈ, ਇਹਨਾਂ ਕੋਲ ਮਾਸਕ ਹੀ ਨਹੀਂ ਹੈ ਸਰ ਅੰਦਰ।
ਆਪਾਂ ਆਪਣੇ ਬਾਈ ਕੀਤੇ ਹੋਏ ਆ ਮਾਸਕ, ਇੱਥੋਂ ਬਾਹਰੋਂ ਸ਼ਾਪ ਤੋਂ ਮਾਸਕ ਲਏ ਹੋਏ ਆ ਆਪਣੇ ਅਸਾਂ।
Sir
ਤੇ ਉਸ ਤੋਂ ਬਾਅਦ ਸਰ ਇਹਨਾਂ ਦੇ ਕੋਈ ਆਈਸੀਯੂ ਤੇ ਵੀ ਡਾਇਰੈਕਟ ਬੰਦੇ ਜਾ ਰਿਹਾ, ਕੋਈ ਪਰ ਰੋਕਣ ਵਾਲਾ ਨਹੀਂ ਹੈਗਾ ਇਹਨਾਂ ਨੂੰ, ਕੋਈ ਪੁੱਛਣ ਵਾਲਾ ਨਹੀਂ ਹੈਗਾ। ਜਿਹੜਾ ਬੰਦਾ ਬਾਹਰੋਂ ਆ ਰਿਹਾ, ਸੈਰ ਕਰਕੇ ਆ ਰਿਹਾ, ਕਿੱਧਰੋਂ ਆ ਰਿਹਾ, ਇਨਫੈਕਸ਼ਨ ਆ ਰਿਹਾ, ਉਹ ਸਿੱਧਾ ਸਟ੍ਰੇਟ ਇਨ ਕਰ ਰਿਹਾ ਅੰਦਰ ਸਰ, ਉਹ ਰੁਕ ਨਹੀਂ ਰਿਹਾ ਕੋਈ। ਉਹਨੂੰ ਇਹ ਨਹੀਂ ਹੈ ਕਿ ਤੂੰ ਸਿਰ ਤੇ ਪਹਿਲੇ ਟੋਪੀ ਪਾ, ਫਿਰ ਮਾਸਕ ਪਾ, ਸ਼ੂਜ਼ ਤੇ ਉਹ ਲਗਾ, ਗਾਊਨ ਪਾ, ਕੋਈ ਕੁਝ ਨਹੀਂ ਹੈਗਾ ਸਰ। ਆਪਾਂ ਅਸੀਂ
ਸੇਫਟੀ ਦਾ ਧਿਆਨ ਨਹੀਂ ਰੱਖਿਆ ਜਾ ਰਿਹਾ।
zero zero percent
ਨਹੀਂ, ਬਿਲਕੁਲ ਜ਼ੀਰੋ ਹੈ sir. ਮੈਂ ਕਹਿੰਦਾ ਕਿ ਇਹਨਾਂ ਨੇ ਨਾਲੇ ਕੋਈ ਇੱਥੇ ਪੁੱਛਣ ਵਾਲਾ ਨਹੀਂ ਹੈਗਾ। ਅਸੀਂ ਉਹਨਾਂ ਨੂੰ ਕਿਹਾ ਕਿ ਪੇਸ਼ੈਂਟ ਨੂੰ ਦਰਦ ਦਾ ਟੀਕਾ ਲਗਾਓ, ਉਹ ਫਿਰ ਜਾ ਕੇ ਟੀਕਾ ਲਗਾਉਂਦੇ ਸੀਗੇ। ਇਦਾਂ ਕੋਈ ਟੀਕਾ ਨਹੀਂ ਲਗਾਉਂਦਾ ਇੱਥੇ, ਕੋਈ ਪੁੱਛਣੇ ਵਾਲਾ ਨਹੀਂ ਹੈ। ਮੈਂ ਤਾਂ ਇਹੀ ਰੈਕਮੈਂਡ ਕਰਦਾ ਕਿ ਪਲੀਜ਼ ਅੱਜ ਤੋਂ ਬਾਅਦ ਇਸ ਹਸਪੀਟਲ ਦੇ ਕੋਈ ਵਿਜ਼ਿਟ ਨਾ ਕਰਿਓ ਕਿ ਜਿਹਨੂੰ ਜਾਨ ਪਿਆਰੀ ਹੈ ਆਪਣੀ।
ਪ੍ਰਸ਼ਾਸਨ ਤੋਂ ਕੀ ਮੰਗ ਕਰ ਰਹੇ ਹੋ?
ਪ੍ਰਸ਼ਾਸਨ ਦਾ ਇਹ ਕਿ ਸਾਨੂੰ ਸਰ ਜੋ ਸਾਡਾ ਪੇਸ਼ੈਂਟ ਖਰਾਬ ਕੀਤਾ, ਉਹਦਾ ਕੋਈ ਹੀਲਾ ਕਰਕੇ ਦਿਓ ਹੁਣ ਸਾਨੂੰ। ਜੋ ਕਿਡਨੀ ਜਿਹੜੀ ਸਾਡੀ ਖਰਾਬ ਹੋਈ ਆ, ਹੁਣ ਉਹਦਾ ਕਿੱਦਾਂ ਆਪਾਂ ਅਸੀਂ ਪਹਿਲੇ ਬੜੀ ਹਾਰਡਲੀ ਅਰੇਂਜ ਕੀਤੀ ਸੀ ਕਿਡਨੀ ਆਪਣੇ ਅੰਕਲ ਦੀ, ਤੇ ਬਟ ਹੁਣ ਸਾਨੂੰ ਕਿਡਨੀ ਦਾ ਕੁਝ ਕਰਵਾ ਕੇ ਦਿਓ ਸਰ। ਹੁਣ ਸਾਨੂੰ ਇਹੀ ਡਾਕਟਰਾਂ ਤੋਂ ਇਹੀ ਉਮੀਦ, ਸਾਨੂੰ ਠੀਕ ਕਰਕੇ ਚਾਹੀਦੀ ਹੈ। ਇਹਨਾਂ ਨੇ ਜਿੰਨੇ ਪੈਸੇ ਮੰਗੇ ਸਰ, ਅਸੀਂ ਉਹਨਾਂ ਦੇ ਝੋਲੀ ਦੇ ਰੱਖੇ, ਲੋ ਜੀ ਕਿੰਨੇ ਪੈਸੇ ਚਾਹੀਦੇ ਆ ਤੁਹਾਨੂੰ।
ਦੂਜੇ ਪਾਸੇ ਜਦੋਂ ਹਸਪਤਾਲ ਦੇ ਡਾਕਟਰ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕੁਝ ਸਾਫ਼ ਕਹਿਣ ਤੋਂ ਇਨਕਾਰ ਕਰ ਦਿੱਤਾ ਤੇ ਮੀਡੀਆ ਦੇ ਕੈਮਰੇ ਤੋਂ ਪਾਸਾ ਵੱਟਿਆ। ਸਕਦੇ ਹੋ ਕਿ ਜਦੋਂ ਡਾਕਟਰ ਸਾਹਿਬ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਮੀਡੀਆ ਦੇ ਕੈਮਰੇ ਤੋਂ ਪਾਸਾ ਵੱਟਿਆ।
ਇਹ ਚੈੱਕ ਨਹੀਂ ਨਹੀਂ।
ਉਧਰ ਦੂਜੇ ਪਾਸੇ ਮੌਕੇ ਤੇ ਪੁਲਿਸ ਵੀ ਪਹੁੰਚੀ। ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਪੀੜਤ ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ। The unmute ਲਈ ਮੋਹਾਲੀ ਤੋਂ ਬਿਊਰੋ ਰਿਪੋਰਟ।